ਇੱਕ ਮਾਂ ਦੇ ਵੱਲੋਂ ਆਪਣੀਆਂ ਧੀਆਂ ਦੇ ਉੱਤੇ ਇਲਜ਼ਾਮ ਲਗਾਏ ਜਾਣ ਤਾਂ ਖਬਰ ਆ ਜਿਹੜੀ ਉਹ ਬਹੁਤ ਵੱਡੀ ਬਣਦੀ ਆ, ਕਿਉਂਕਿ ਇੱਕ ਬੇਵਸ ਮਾਂ ਦੇ ਵੱਲੋਂ ਆਪਣੀਆਂ ਧੀਆਂ 'ਤੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਕਿਉਂਕਿ ਦਰਅਸਲ ਇਹ ਖਬਰ ਜਿਹੜੀ ਲੁਧਿਆਣੇ ਦੀ ਹੈ, ਜਿੱਥੋਂ ਦੀ ਇੱਕ ਬੇਵਸ ਮਾਂ ਨੇ, ਮਾਂ ਦਾ ਕਹਿਣਾ ਕਿ ਮੈਂ ਚੰਗਾ ਭਲਾ ਕੰਮ ਕਰਦੀ ਸੀਗੀ, ਲੋਕਾਂ ਦੇ ਘਰਾਂ ਝਾੜੂ ਪੋਚਾ, ਬੱਸ ਅੱਡੇ ਦੇ ਉੱਤੇ ਸਾਫ਼ ਸਫਾਈ ਅਤੇ ਹੋਰ ਕਈ ਮਜ਼ਦੂਰੀ ਦਾ ਕੰਮ ਕਰਕੇ ਮੈਂ ਕਿਵੇਂ ਨਾ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ, ਪਰ ਮੈਨੂੰ ਮੇਰੀਆਂ ਧੀਆਂ ਨੇ ਮਜਬੂਰ ਕੀਤਾ, ਜਿਸਮ ਫਰੋਸ਼ੀ ਦਾ ਧੰਦਾ ਕਰਨ 'ਤੇ ਮੈਨੂੰ ਉਹਨਾਂ ਨੇ ਮਜਬੂਰ ਕੀਤਾ, ਜਿਸ ਦੇ ਬਾਅਦ ਮੈਂ ਇਹ ਗਲਤ ਧੰਦੇ ਦੇ ਵਿੱਚ ਪੈ ਗਈ।
ਨਿਕਲਣਾ ਚਾਹੁੰਦੇ ਹੋ?
ਨਹੀਂ ਬੋਲ। ਮੈਂ ਨਿਕਲਣਾ ਚਾਹੁੰਦੀ, ਜਿਹਨੇ ਮੈਨੂੰ ਅੱਗ ਲਵਾਈ ਹੈ ਨਾ, ਫੜੋ ਜਾ ਕੇ ਨੋਨੀ ਨੂੰ, ਜੋਇਆ ਨੂੰ, ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ।
ਮੈਡਮ, ਉਹ ਇੱਕ ਤੇ ਦੋ ਕੁੜੀਆਂ ਤੇ ਤੁਹਾਡੀਆਂ ਵੀ ਨੇ ਵਿੱਚ।
ਮੇਰੇ ਦੋ ਕੁੜੀਆਂ ਕਿੱਥੇ? ਇੱਕੋ ਹੀ ਆ ਮੇਰੀ, ਜਿਹਨੇ ਰੱਖਿਆ ਹੋਇਆ ਜ਼ਬਰਦਸਤੀ, ਕਿਉਂਕਿ ਖੋਵਾਂ ਕਰਕੇ ਤਾਂ ਇਹਨਾਂ ਨੂੰ ਖਿਲਾਉਂਦੀ ਆ।
ਅੱਛਾ, ਤੇ ਤੁਹਾਨੂੰ ਤੁਹਾ- ਤੁਹਾਨੂੰ ਗਲਤ ਕੰਮਾਂ 'ਚ ਕਿੰਨੇ ਪਾਇਆ
ਮੇਰੇ ਬੱਚਿਆਂ ਨੇ।
ਇਸ ਕੰਮ 'ਚ?
ਹਾਂਜੀ।
ਕਿਹੜੀਆਂ ਪ- ਕ- ਕੁੜੀਆਂ ਨੇ ਕਿ ਮੁੰਡਿਆਂ ਨੇ?
ਮੁੰਡੇ ਕਿੱਥੇ? ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ।
ਹਾਂਜੀ।
ਲੋਕ ਕਹਿੰਦੇ ਨੇ ਮਾਵਾਂ ਬ- ਬੱਚਿਆਂ ਨੂੰ ਗਲਤ ਪਾਉਂਦੇ ਆ, ਪਰ ਲੇਕਿਨ ਕੁੜੀਆਂ ਨੇ ਮਾਂ ਨੂੰ ਗਲਤ ਪਵਾਤਾ।
ਪਰ ਇਹ ਕੰਮ ਜੋ ਇਹ ਚੀਜ਼ ਦਾ ਵੀ ਪੂਰਾ ਬੱਸ ਅੱਡਾ ਗਵਾਹ ਵਾ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ।
ਅੱਛਾ,
ਮੈਂ ਇੱਥੇ ਆ ਕੇ ਰੀਗਲ ਦੇ ਵਿੱਚ ਭਾਂਡੇ ਮਾਂਜਦੀ ਸੀਗੀ, ਝਾੜੂ ਪੋਚਾ ਲਾਉਂਦੀ ਹੁੰਦੀ ਸੀ, ਪਰ ਮੈਂ ਕਦੀ ਇਹੋ ਜਿਹਾ ਸੋਚਿਆ ਨਹੀਂ ਸੀਗਾ।
ਪਰ ਤੇ ਤੁਹਾਨੂੰ ਇਹ ਗੰਦੇ ਕੰਮ 'ਚ ਇਹ ਮ- ਬੇਟੇ- ਬੱਚਿਆਂ ਨੇ ਪਾਤਾ। ਠੀਕ ਹੈ।
ਨੂਰ ਜੀ।
ਕਿਹ ਨੂਰ ਨਾਮ ਤੇਰਾ?
ਹਾਂਜੀ,
ਕਿਹ ਨੂਰ, ਤੇ ਫਸਿਆ ਕਿਹੜੇ ਕੰਮ 'ਚ ਹੈ?
ਮੈਂ ਪੇਂਟਰ ਕੰਮ ਤਾਂ ਆਇਆ ਸੀ ਇੱਥੇ ਜੀ।
ਹਾਂ, ਫੇਰ ਕਿੱਦਾਂ ਰਗੜਿਆ ਗਿਆ?
ਦੋ ਕੁੜੀਆਂ ਮੈਂ ਤਾਂ ਪੈਸੇ ਲੈ ਗਏ ਜੀ।
ਅੱਛਾ, ਕਿੰਨੇ ਪੈਸੇ ਲੱਗ ਗਏ?
ਮੈਂ ਤੋਂ ਹਜ਼ਾਰ ਲੈ ਗਿਆ ਵੀਰੇ, ਪੰਦਰਾਂ ਸੌ ਰੁਪਈਆ।
ਭਰਾ ਤੋਂ ਕਿੰਨੇ ਲੱਗੇ?
ਪੰਦਰਾਂ ਸੌ ਰੁਪਈਆ।
ਪੰਦਰਾਂ ਸੌ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ। ਮੈਂ ਡੇਹਲੋਂ ਜੀ।
ਡੇਹਲੋਂ ਤੋਂ ਲੁਧਿਆਣੇ ਆਏ ਹੋ ਤੁਸੀਂ?
ਹਾਂਜੀ, ਪੇਂਟਰ ਕੰਮ ਕਰਦਾ ਮੈਂ।
ਅੱਛਾ, ਪੈਂਟਰ ਦਾ ਕੰਮ ਕਰਦੇ।
ਹਾਂਜੀ।
ਦੋਨਾਂ ਦਾ ਕਿੰਨੇ ਪੈਸੇ ਰਗੜੇ ਗਏ ਦੋਨੇ ਭਰਾਵਾਂ 'ਚ?
ਉਹਦਾ ਮੈਨੂੰ ਪਤਾ ਨਹੀਂ, ਮੈਂ ਮੈਂ ਤੋਂ ਪੰਦਰਾਂ ਸੌ ਰੁਪਏ ਲੈ ਗਈ।
ਅੱਛਾ, ਪੰਦਰਾਂ ਸੌ। ਤੇ ਕੁੜੀ ਮਿਲੀ ਵੀ ਨਹੀਂ?
ਹਾਂਜੀ। ਨਾ, ਬਿਲਕੁਲ ਨਹੀਂ ਮਿਲੀ।
ਨਹੀਂ ਮਿਲੀ ਕੁੜੀ?
ਨਹੀਂ ਜੀ, ਮੇਰਾ ਵੱਡਾ ਭਾਈ ਉਹ ਉਹ ਬੰਦਾ ਫੜ ਲਿਆ ਸੀ।
ਕਾਰੀ ਕੇ ਲਾਰਾ ਕੀ ਲਾ ਕੇ ਗਈ ਕੁੜੀ ਤੁਹਾਨੂੰ?
ਗਲਤ ਕੰਮ ਪਿੱਛੇ।
ਅੱਛਾ, ਨਹੀਂ, ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਹੈ ਤੁਹਾਨੂੰ?
ਨਹੀਂ, ਗਲਤ ਕੰਮ ਪਿੱਛੇ ਲਾ ਕੇ ਲਾਰਾ ਲਾ ਕੇ ਗਈ ਆ ਵੀ ਤੁਹਾਨੂੰ ਮੈਂ ਆਉਣੀ ਆਉਣੀ।
ਅੱਛਾ। ਹਾਂ, ਤੇ ਆਈ ਨਹੀਂ ਦੁਬਾਰਾ ਫਿਰ?
ਹਾਂਜੀ।
ਤੇ ਫਿਰ ਤੁਸੀਂ ਏਦਾਂ ਦੇ ਕੰਮਾਂ 'ਚ ਫਸਦੇ ਕਿਉਂ?
ਉਹ ਭਾਜੀ ਹੁਣ ਕੀ ਆ, ਮ- ਮਜਬੂਰੀ ਹੈ ਜੀ।
ਮਜਬੂਰੀ ਹੈ।
ਹਾਂਜੀ।
ਵਿਆਹ ਨਹੀਂ ਹੋਇਆ ਤੁਹਾਡਾ?
ਨਹੀਂ ਜੀ।
ਅੱਛਾ ਅੱਛਾ। ਪਰ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਹ- ਹੱਲ ਹੋਣਾ ਚਾਹੀਦਾ।
ਬਿਲਕੁਲ ਜੀ, ਹੋਣਾ ਚਾਹੀਦਾ।
ਹਾਂ, ਅੱਜ ਹੀ ਤੁਸੀਂ ਰਗੜੇ ਗਏ ਹੋ, ਏਦਾਂ ਹੋਰ ਨਾ ਰਗੜਿਆ ਜਾਵੇ ਕੋਈ।
ਬਿਲਕੁਲ ਸਹੀ ਗੱਲ ਹੈ ਜੀ।
ਠੀਕ।
ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ, ਹੁਣ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ।
ਹਾਂ। ਅੱਛਾ, ਤੂੰ ਉਹ ਕੁੜੀ ਲੱਭਣ ਗਏ?
ਹਾਂਜੀ।
ਤੇ ਦੋਨੇ ਭਰਾ ਕੁਆਰੇ ਹੋ?
ਨਹੀਂ, ਮੈਂ ਵਿਆਹ, ਉਹ ਮੇਰਾ ਭਾਈ ਵਿਆਹ ਆ।
ਅੱਛਾ ਤੂੰ ਅੱਛਾ, ਭਾ- ਭਾਈ ਤੇਰਾ ਵੱਡਾ ਵਿਆਹਿਆ ਹੋਇਆ, ਤੂੰ ਕੁਆਰਾ ਹੈ।
ਹਾਂਜੀ।
ਅੱਛਾ, ਦੋਨੇ ਦੇ ਭਰਾ ਨਜ਼ਾਰੇ ਲੈਣ ਆਏ ਸੀ?
ਨਹੀਂ, ਅਸੀਂ ਊਂ ਘੁੰਮਣ ਫਿਰਨ ਵਾਸਤੇ ਆਏ ਸੀ, ਸਾਨੂੰ ਪਤਾ ਇੱਥੇ ਮਾਹੌਲ ਆ।
ਅੱਛਾ।
ਹਾਂਜੀ।
ਤੇ ਕਿੰਨੇ ਪੈਸੇ ਲੈ ਗਏ ਦੋਨੇ ਕੁੜੀਆਂ?
ਘੱਟੋ ਘੱਟ ਮੈਨੂੰ ਲੱਗਦਾ ਅੱਠ ਹਜ਼ਾਰ ਰੁਪਈਆ।
ਅੱਠ ਹਜ਼ਾਰ ਰੁਪਏ ਲੈ ਗਏ ਤੁਹਾਡੇ ਕੋਲੋਂ?
ਹਾਂਜੀ ਹਾਂਜੀ।
ਅੱਛਾ, ਕੰਪਲੇਂਟ ਕੰਪਲੇਂਟ
ਅਤੇ ਜਿਹੜੀ ਜਿਹੜੀ ਪੁਲਿਸ ਆ, ਉਹ ਕੋਈ ਹੱਲ ਨਹੀਂ ਕਰਦੇ ਇੱਥੇ।
ਕੰਪਲੇਂਟ ਨਹੀਂ ਲਗਾਈ ਤੁਸੀਂ?
ਨਹੀਂ ਨਹੀਂ, ਉਹ ਜੇ ਮੇਰਾ ਭਾਈ ਆਊਗਾ ਤਾਂ ਇਹ ਕੰਪਲੇਂਟ ਲਿਖਾਵਾਂਗੇ ਜੀ।
ਠੀਕ ਹੈ। ਕਿਹੜੀ ਜਗ੍ਹਾ ਹੋਈ ਲੁੱਟ ਤੇਰੇ ਨਾਲ?
ਇੱਥੇ ਜੀ।
Bus stand.
ਹਾਂ ਜੀ।
ਮੇਰਾ ਵੀਰੇ ਦੀਪ ਆ ਜੀ।
ਤੇ ਵੀ ਇਹ ਇਕੱਠ ਜਿਹੜਾ ਹੋਇਆ, ਕਾਰਨ ਕੀ ਹੈ?
ਵੀਰੇ ਇਹ ਕਰਨ ਆਏ ਸੀ ਕੁਝ ਗਲਤ ਕੰਮ ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ, ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ ਅੱਠ ਹਜ਼ਾਰ ਰੁਪਈਆ।
ਹੂੰ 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 ਕਿੰਨੇ ਪੈਸੇ? ਅੱਠ ਹਜ਼ਾਰ। ਦੋਨੇ ਭਰਾ ਸੀ?
ਹਾਂਜੀ, ਦੋਨੇ ਭਰਾ ਸੀਗੇ ਤੇ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ।
ਅੱਛਾ, ਸਵਾਦ ਵੀ ਨਹੀਂ ਮਿਲਿਆ ਤੇ ਉੱਦਾਂ ਵੀ ਅੱਠ ਹਜ਼ਾਰ ਵੀ ਗਵਾਇਆ। ਚਲੋ ਠੀਕ ਹੈ।
ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ।
ਅੱਛਾ, ਤੇ ਤੁਸੀਂ ਚੁੱਪ ਕਰਾਏ ਹੋ?
ਹਾਂਜੀ, ਮੈਂ ਚੁੱਪ ਕਰਾਇਆ ਜੀ ਵਿਚਾਰ।
ਤੇ ਪੁਲਿਸ ਨੂੰ ਦੱਸਿਆ ਕੋਈ ਮਾੜਾ ਮੋਟਾ?
ਦੱਸਿਆ ਜੀ ਇਹਨਾਂ ਨੇ, ਕਹਿੰਦੇ ਮੈਂ ਦੱਸਿਆ ਵਾ, ਐ ਰਿਪੋਰਟ ਕਰੀ ਹੋਈ ਆ ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ।
ਠੀਕ ਆ।
ਇਹਨਾਂ ਨੂੰ ਪੈਸਿਆਂ ਪੂਸਿਆਂ ਬਾਰੇ ਨਹੀਂ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੱਥੋਂ ਦਾ ਰਹਿਣ ਵਾਲਾ ਵੀ? ਹਾਂਜੀ, ਡੇਹਲੋਂ ਦਾ ਵੀਰੇ।
ਦਿੱਲੋਂ।
ਬਹੁਤ ਔਖਾ ਹੋਇਆ ਪਿਆ ਵੀਰੇ, ਰੋਈ।
ਠੀਕ ਆ। ਤੁਹਾਡੀ ਕੀ ਕਹਿਣਾ ਚਾਹੋਗੇ, ਇਸ ਰੋਡ ਦੇ ਵਿੱਚ ਬਹੁਤ- ਕਾਫੀ ਲੋਕ ਕੁੜੀਆਂ ਖੜਦੀਆਂ ਨੇ, ਨਸ਼ਾ ਕੀਤਾ ਹੁੰਦਾ, ਕੀ ਅੱਜ ਦਾ ਕੰਟਰੋਲ ਨਹੀਂ ਹੋ ਰਿਹਾ?
ਕੁਛ ਵੀ ਨਹੀਂ ਹੋ ਰਿਹਾ ਭਾਜੀ, ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ।
ਕੀ?
ਜਦੋਂ ਮਰਜ਼ੀ ਤੁਸੀਂ ਸ਼ਾਮ ਨੂੰ ਆ ਜਾਓ, ਕੁੜੀਆਂ ਖੜੀਆਂ ਹੋਣਗੀਆਂ, ਉਹਨਾਂ ਨਾਲ ਚਾਰ ਪੰਜ ਮੁੰਡੇ ਹੁੰਦੇ ਆ, ਚਾਰ ਪੰਜ ਮੁੰਡੇ ਹੁੰਦੇ ਆ। ਪਲੱਸ ਨਾ ਉਹਨਾਂ ਨਾਲ ਜਦੋਂ ਵੀ ਕੋਈ ਆਉਂਦਾ ਵਾ, ਮੁੰਡਾ ਖੜਦਾ ਵਾ, ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਹੈ ਅਤੇ ਉਹ ਉਹਨਾਂ ਦਾ ਬੈਗ ਬੂਗ, ਪਰਸ ਪੁਰਸ ਜੋ ਵੀ ਹੈ ਸਮਾਨ, ਮੋਬਾਇਲ ਗੂਗਲ ਪੇ ਤੱਕ ਕਰ ਲੈਂਦੇ ਨੇ। ਮੇਰੇ ਕੋਲ ਬੰਦਾ ਹੈਗਾ ਵਾ, ਉਹਦੇ ਕੋਲ ਪੈਸੇ ਹੈ ਨਹੀਂ, ਉਹ ਕਹਿੰਦਾ ਮੇਰੇ ਫੋਨ 'ਤੇ ਗੂਗਲ ਪੇ ਕਰ।
ਹੂੰ
ਮੇਰੇ ਕੋਲ ਹੈ ਵੀ ਬੰਦੇ ਦਾ ਨੰਬਰ ਹੈਗਾ ਵਾ। ਉਹ ਕੋਈ ਸੁਣਵਾਈ ਨਹੀਂ। ਮੈਂ ਚੌਂਕੀ ਗਿਆ ਵਾਂ, ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ। ਉਹ ਅਗਲੇ ਨੇ ਦਾਰੂ ਪੀਤੀ, ਮੇਰੀ ਗੱਲ ਸੁਣੀ ਨਹੀਂ। ਅਗਲੇ ਕਹਿੰਦੇ ਆਪਾਂ ਕੀ ਲੈਣਾ ਦੇਣਾ, ਕਹਿੰਦੇ ਸਾਡੀ ਚੌਂਕੀ ਨਹੀਂ ਹੈਗੀ, ਉਹ ਪੈਂਦੀ ਹੈ ਉੱਥੇ।
ਓਕੇ। ਅੱਛਾ, ਆਪਣਾ ਬਦਲੀ ਕਹਿ ਦਿੰਦੇ ਨੇ ਵੀ ਸਾਡੇ 'ਚ ਨਹੀਂ ਪੈਂਦਾ, ਉਹਦੇ ਤੇ ਨਹੀਂ ਪੈਂਦਾ।
ਦੱਸੋ ਕੀ ਬੰਦਾ ਕਰੇ? ਹਾਂ, ਸਾਡੇ 'ਚ ਨਹੀਂ ਪੈਂਦੀ, ਬੱਸ ਅੱਡੇ ਪੈਂਦੀ ਹੈ। ਹੁਣ ਬੰਦਾ ਇੰਨੇ ਧੱਕੇ ਤਾਂ ਖਾ ਨਹੀਂ ਸਕਦਾ ਕਦੀ।
ਠੀਕ ਆ। ਤੇ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ?
ਕੁੜੀਆਂ ਮੇਰੇ ਹਿਸਾਬ ਨਾਲ ਤਿੰਨ ਚਾਰ ਕਿਉਂ, ਦਸ ਪੰਦਰਾਂ, ਜਿਹੜੇ ਚਿੱਟਾ ਚੁੱਟਾ ਜਾਂ ਪਤਾ ਨਹੀਂ ਘਰੋਂ ਕੱਢੀਆਂ ਨੇ, ਉਹ ਕੁੜੀਆਂ ਘੁੰਮਦੀਆਂ ਨੇ। ਉਹਨਾਂ ਨਾਲ ਮੁੰਡੇ ਨਸ਼ੇੜੀ ਉੱਦਾਂ ਦੇ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ, ਅਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਅਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ। ਉਹ ਲੁੱਟ ਖੋਹ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ। ਕਿਹੜੀ ਜਗ੍ਹਾ ਇਹ ਪਾ- ਪਾਰਕ?
ਇਹ ਆਪਣੀ ਯਮਲਾ ਜੱਟ ਪਾਰਕ ਹੈ ਜੀ, ਜਵਾਹਰ ਨਗਰ ਕੈਂਪ ਦੀ।
ਹੋ ਜਾਂਦੀ ਆ ਬਥੇਰੀ ਵਾਰੀ। ਮੈਨੂੰ ਤਾਂ ਦੋ ਤਿੰਨ ਵਾਰੀ ਹੋਇਆ ਨਾ, ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਕੀ ਨਾ ਕਹਿੰਦੇ ਬਿਠਾ ਲਓ ਸਾਨੂੰ, ਉੱਥੋਂ ਤੱਕ ਲਾ ਦਿਓ, ਇਹ ਆ ਉਹ ਆ। ਪਰ ਸਾਡੀ ਸਵਾਰੀਆਂ ਦੇ ਉਹ ਕਰ ਜਾਂਦੇ ਆ, ਮਾੜਾ ਜਿਹਾ ਬਲੇਡ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ ਜੀ।
ਅੱਛਾ, ਹੋਇਆ ਤੁਹਾਡੇ ਨਾਲ ਕਦੀ ਵਾਕਿਆ ਦਾ?
ਬਹੁਤ ਵਾਰੀ ਹੋਇਆ ਮੇਰੇ ਨਾਲ ਤਾਂ। ਹਾਂਜੀ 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 ਮੇਰੇ ਸਾਡੀ ਮੇਰੇ ਦੋ ਤਿੰਨ ਵਾਰੀ ਸਵਾਰੀਆਂ ਨਾਲ ਹੋਇਆ ਫਿਰ, ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਹਲੀ ਦੇਰ ਤਾਂ। ਆਹ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਅੱਜ। ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ, ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ, ਇੱਥੇ ਡਿੱਗਦੀਆਂ ਢਹਿੰਦੀਆਂ ਸੀ। ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਉਂਦੇ ਆਉਂਦੇ ਰਹਿ ਗਏ।
ਕਹਿ ਤਾਂ ਮੈਂ ਨਸ਼ਾ ਖੂਬ ਹੈ ਇੱਥੇ।
ਪੂਰਾ ਹੀ ਓਕੇ ਰਿਪੋਰਟ।
ਦੂਜੇ ਪਾਸੇ ਆਟੋ ਚਾਲਕਾਂ ਅਤੇ ਹੋਰ ਕਈ ਨੌਜਵਾਨ ਵਿਅਕਤੀਆਂ ਦੇ ਵੱਲੋਂ ਲੁਧਿਆਣਾ ਦੇ ਬੱਸ ਸਟੈਂਡ ਦੇ ਨਜ਼ਦੀਕ ਇਲਾਕੇ ਦੇ ਉੱਤੇ ਕੁੜੀਆਂ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਦਾ ਕਹਿਣਾ ਸਾਡੇ ਤੋਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਕਿ ਸਾਡੇ ਨਾਲ ਕੋਈ ਵੱਡਾ ਧੋਖਾਧੜੀ ਜਾਂ ਸਾਡੇ ਤੋਂ ਕਈ ਵਾਰ ਪੈਸੇ ਠੱਗੇ ਜਾਂਦੇ।